ਸਤਿ ਸ਼੍ਰੀ ਅਕਾਲ, can Tv Punjabi ਦੇਖਦੇ ਦਰਸ਼ਕਾਂ ਦਾ ਸਵਾਗਤ ਹੈ। ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਐਮਪੀ ਅੰਮ੍ਰਿਤਪਾਲ ਸਿੰਘ, ਵਾਰਿਸ ਪੰਜਾਬ ਦੇ ਮੁਖੀ, ਉਹਨਾਂ ਦਾ ਬਾਈ ਅਪ੍ਰੈਲ ਨੂੰ ਜਿਹੜਾ ਹੈ ਐਨਐਸਏ ਉਹਨਾਂ ਦੀ ਜਿਹੜੀ ਲਗਾਈ ਗਈ ਸੀ, ਉਹ ਖਤਮ ਹੋ ਜਾਣੀ ਹੈ ਤੇ ਉਹਨਾਂ ਨੂੰ ਪੰਜਾਬ ਲਿਜਾਂਦਾ ਜਾ ਸਕਦਾ ਹੈ। ਡਿਬਰੂਗੜ੍ਹ ਦੀ ਜੇਲ੍ਹ ਜਿਹੜੀ ਅਸਾਮ ਦੇ ਵਿੱਚ ਹੈ, ਉਸ ਤੋਂ ਵਾਪਸ ਲਿਆਂਦਾ ਜਾ ਸਕਦਾ ਹੈ। ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ ਸੂਤਰਾਂ ਦੇ ਹਵਾਲੇ ਤੋਂ ਇਹ ਵੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਪੰਜਾਬ ਪੁਲਿਸ ਦੇ ਦਸਤੇ ਉਹਨਾਂ ਨੂੰ ਲੈਣ ਲਈ ਰਵਾਨਾ ਵੀ ਹੋ ਚੁੱਕੇ ਨੇ, ਕਿਉਂਕਿ ਸਮਾਂ ਬਚਿਆ ਉਹਨਾਂ ਦੀ ਐਨਐਸਏ ਜਿਹੜੀ ਹੈ ਉਹ ਖਤਮ ਹੋ ਜਾਣੀ ਹੈ। ਟ੍ਰਾਂਜਿਟਰੀ ਬੇਲ ਦੇ ਉੱਪਰ ਉਹਨਾਂ ਨੂੰ ਜਿਹੜਾ ਹੈ ਵਾਪਸ ਪੰਜਾਬ ਲਿਆਂਦਾ ਜਾਣਾ। ਪੰਜਾਬ ਦੇ ਉੱਤੇ ਉਹਨਾਂ ਅਜਨਾਲਾ ਹਮਲੇ ਦੇ ਜਿਹੜਾ ਉਹਨਾਂ ਨੂੰ ਦੋਸ਼ੀ ਕਰਾਰ ਦਿੱਤੇ ਗਏ ਸੀ, ਉਸ ਦੇ ਉੱਪਰ ਸ਼ਾਇਦ ਕਾਰਵਾਈ ਹੋ ਸਕਦੀ ਹੈ, ਕਿਉਂਕਿ ਉਹਨਾਂ ਦੇ ਸਾਥੀ ਪੱਪਲਪ੍ਰੀਤ ਸਿੰਘ ਜਿਹੜੀ ਹੈ ਪਿਛਲੇ ਦਿਨ ਉਹਨਾਂ ਦੀ ਰਿਮਾਂਡ ਖਤਮ ਹੋਇਆ ਸੀ, ਦੁਬਾਰਾ ਪੁਲਿਸ ਨੂੰ ਪੰਜ ਦਿਨ ਦਾ ਰਿਮਾਂਡ ਮਿਲਿਆ ਸੀ ਤੇ ਪਹਿਲਾਂ ਸੱਤ ਸਾਥੀ ਉਹਨਾਂ ਦੇ ਜਿਹੜੇ ਜਿਵੇਂ ਪ੍ਰਧਾਨ ਮੰਤਰੀ ਬਾਜੇਕੇ ਤੇ ਹੋਰ, ਉਹਨਾਂ ਨੂੰ ਵੀ ਅਸਾਮ ਤੋਂ ਪੰਜਾਬ ਲਿਆਂਦਾ ਗਿਆ ਸੀ ਤੇ ਹੁਣ ਉਹ ਬਠਿੰਡਾ ਜੇਲ੍ਹ ਦੇ ਵਿੱਚ ਬੰਦ ਨੇ। ਤਾਂ ਲਗਾਤਾਰ ਜਿਹੜਾ ਸੁਰਖੀਆਂ ਦੇ ਵਿੱਚ ਰਹੇ ਨੇ ਵਾਰਿਸ ਪੰਜਾਬ ਦੇ ਮੁਖੀ ਅੰਮ੍ਰਿਤਪਾਲ ਸਿੰਘ, ਐਮਪੀ ਵੀ ਨੇ, ਤੇ ਉਹ ਜਿਹੜੇ ਉਹਨਾਂ ਨੂੰ ਜਿਹੜਾ ਵਾਪਸ ਉਹਨੂੰ ਲਿਆਂਦਾ ਜਾ ਸਕਦਾ। ਦੇਖਣਾ ਹੋਏਗਾ ਕਿ ਪੰਜਾਬ ਲਿਆ ਕੇ ਉਹਨਾਂ ਦੇ ਕੀ ਕਾਰਵਾਈ ਕੀਤੀ ਜਾਂਦੀ ਹੈ। ਇਹ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪੰਜਾਬ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਦਾ ਇੱਕ ਨਵਾਂ ਬਿਆਨ ਸਾਹਮਣੇ ਆਇਆ। ਉਹਨਾਂ ਦੱਸਿਆ ਹੈ ਕਿ ਪ੍ਰਤਾਪ ਸਿੰਘ ਬਾਜਵਾ ਜਿਹੜੇ ਨੇ ਉਹ ਆਪਣੀ ਸਿਆਸੀ ਜਿਹੜੀ ਸਾਖ ਜਿਹੜੀ ਘਟ ਚੁੱਕੀ ਹੈ, ਉਸ ਨੂੰ ਉਠਾਉਣ ਦੇ ਲਈ ਬੇਤੁਕੇ ਬਿਆਨ ਦੇ ਰਹੇ। ਉਹਨਾਂ ਨੇ ਕਿਹਾ ਹੈ ਕਿ ਜਿਹੜੇ ਤੁਸੀਂ ਬਿਆਨ ਦੇਣੇ ਨੇ ਪੰਜਾਬ ਦੀ ਤਰੱਕੀ ਲਈ ਦਿਓ, ਪੰਜਾਬ ਦੇ ਵਾਧੇ ਫੁੱਲ ਦੇ ਲਈ ਦਿਓ, ਪੰਜਾਬ ਦੀ ਕਿਸੇ ਉੱਨਤੀ ਲਈ ਬਿਆਨ ਦਿਓ। ਉਹਨਾਂ ਨੇ ਕਿਹਾ ਕਿ ਜਿਸ ਤਰ੍ਹਾਂ ਦੇ ਬਿਆਨ ਬਾਜਵਾ ਸਾਹਿਬ ਵੱਲੋਂ ਦਿੱਤੇ ਜਾ ਰਹੇ ਨੇ, ਇਹ ਇੱਕ ਜ਼ਿੰਮੇਵਾਰੀ ਵਾਲੇ ਬਿਆਨ ਨਹੀਂ ਨੇ। ਉਹ ਤਜਰਬੇਕਾਰ ਨੇ, ਸੀਨੀਅਰ ਲੀਡਰ ਨੇ, ਪੰਜਾਬ ਦੀ ਵਿਧਾਨ ਸਭਾ ਦੇ ਐਲਓਪੀ ਨੇ ਤੇ ਉਹਨਾਂ ਉੱਪਰ ਵੱਡੀ ਜ਼ਿੰਮੇਵਾਰੀ ਹੈ, ਵਿਰੋਧੀ ਧਿਰ ਦੇ ਨੇਤਾ ਨੇ, ਤਾਂ ਉਹਨਾਂ ਨੂੰ ਅਜਿਹੇ ਬਿਆਨ ਦੇਣ ਤੋਂ ਗੁਰੇਜ਼ ਕਰਨਾ ਚਾਹੀਦਾ। ਉਹਨਾਂ ਨੇ ਕਿਹਾ ਇਹ ਕਿ ਹਾਈ ਕੋਰਟ ਨੇ ਵਧੀਆ ਕੀਤਾ ਜੋ ਉਹਨਾਂ ਦੀ ਜਿਹੜੀ ਹੈ ਮੀਡੀਆ ਨਾਲ ਗੱਲਬਾਤ ਦੌਰਾਨ ਬਿਆਨਾਂ ਉੱਪਰ ਰੋਕ ਲਗਾ ਦਿੱਤੀ ਹੈ, ਕਿਉਂਕਿ ਉਹਨਾਂ ਦਾ ਨਹੀਂ ਸੀ ਪਤਾ ਕਿ ਕੱਲ੍ਹ ਨੂੰ ਕੋਈ ਹੋਰ ਬਿਆਨ ਕੱਢ ਮਾਰ ਦੇ, ਕਿਉਂਕਿ ਉਹਨਾਂ ਨੇ ਪਹਿਲਾਂ ਇਹ ਵੀ ਕਿਹਾ ਸੀ ਕਿ ਤੇਤੀ ਜੋ ਤੀਹ ਐਮਐਲਏ ਆਮ ਆਦਮੀ ਪਾਰਟੀ ਦੇ ਮੇਰੇ ਨਾਲ ਸੰਪਰਕ 'ਚ ਨੇ ਔਰ ਕਦੇ ਵੀ ਅਸੀਂ ਜਿਹੜੀ ਹੈ ਸਰਕਾਰ ਪਲਟਾ ਸਕਦੇ ਹਾਂ। ਤਾਂ ਉਹਨਾਂ ਨੇ ਕਿਹਾ ਕਿ ਹੁਣ ਦੱਸੋ ਐਮਐਲਏ ਕਿੱਧਰ ਗਏ, ਤੇ ਜਿਹੜੀ ਤੁਸੀਂ ਬੰਬਾਂ ਵਾਲਾ ਬਿਆਨ ਦਿੱਤਾ ਸੀ ਉਹ ਵੀ ਬੇਤੁਕਾ ਬਿਆਨ ਸੀ। ਜਾਂ ਤਾਂ ਸਾਨੂੰ ਸਰੋਤ ਦੱਸੋ ਵੀ ਤੁਸੀਂ ਸਰੋਤ ਕਿੱਥੇ ਇਹ ਆਇਆ, ਤੁਹਾਨੂੰ ਗੱਲ ਦਾ ਕਿੱਥੋਂ ਪਤਾ ਲੱਗਿਆ ਤੇ ਬੰਬ ਕਿੱਥੇ ਨੇ, ਅਸੀਂ ਉਹਨਾਂ ਨੂੰ ਟਰੇਸ ਕਰੀਏ ਤੇ ਡਿਫਿਊਜ਼ ਕਰੀਏ ਤਾਂ ਜੋ ਲੋਕਾਂ ਦਾ ਨੁਕਸਾਨ ਨਾ ਹੋਵੇ, ਕਿਸੇ ਦੀ ਜਾਨ ਨਾ ਜਾਵੇ ਔਰ ਪੰਜਾਬ ਦੀ ਅਮਨ ਸ਼ਾਂਤੀ ਕਾਇਮ ਰਵੇ। ਤਾਂ ਉਹਨਾਂ ਦਾ ਇਹੀ ਕਹਿਣਾ ਹੈ ਕਿ ਜਿਹੜਾ ਬਿਆਨ ਵੀ ਦੇਣਾ ਹੈ ਉਹ ਜਾਬਤੇ 'ਚ ਰਹਿ ਕੇ ਪੰਜਾਬ ਦੇ ਲੋਕਾਂ ਦੀ ਅਮਨ ਅਮਾਨ ਨੂੰ ਦੇਖਦੇ ਹੋਏ, ਪੰਜਾਬ ਦੇ ਲੋਕਾਂ ਦੇ ਡਰ ਦਾ ਮਾਹੌਲ ਨਾ ਪੈਦਾ ਕਰਦੇ ਹੋਏ ਅਜਿਹਾ ਬਿਆਨ ਦਿੱਤਾ ਜਾਵੇ ਤਾਂ ਜੋ ਲੋਕਾਂ ਦੇ ਵਿੱਚ ਇੱਕ ਵਧੀਆ ਮੈਸੇਜ ਜਾਵੇ ਕਿ ਇੱਕ ਐਲਓਪੀ ਜਿਹੜਾ ਬਿਆਨ ਦੇ ਰਿਹਾ ਉਹ ਵਧੀਆ ਬਿਆਨ ਦੇ ਰਿਹਾ।
ਨੇ ਉਹਨਾਂ ਨੂੰ ਕਲੀਅਰ ਕੱਟ ਡਾਇਰੈਕਸ਼ਨਸ ਨੇ ਜਿਹੜੀਆਂ ਉਹ ਦਿੱਤੀਆਂ ਨੇ ਕਿ ਜਦੋਂ ਵੀ ਕੋਈ ਇਨਵੈਸਟੀਗੇਸ਼ਨ ਏਜੰਸੀ ਯਾਨੀ ਕਿ ਪੁਲਿਸ ਤੁਹਾਨੂੰ ਬੁਲਾਏਗੀ ਤਾਂ ਤੁਸੀਂ ਸਹਿਯੋਗ ਕਰਨਾ ਹੈ ਔਰ ਕਿਸੇ ਵੀ ਤਰ੍ਹਾਂ ਦੀ ਤੁਸੀਂ ਬਿਆਨਬਾਜ਼ੀ ਨਹੀਂ ਕਰਨੀ ਹੈਗੀ। ਬਾਜਵਾ ਸਾਹਿਬ, ਆਹੀ ਤਾਂ ਅਸੀਂ ਕਹਿ ਰਹੇ ਸੀਗੇ ਤੇ ਇਹ ਇੰਨਾ ਕੁ ਰਿਲੀਫ ਵੀ ਬਾਜਵਾ ਸਾਹਿਬ ਨੂੰ ਕਿੰਨਾ ਤੱਥਾਂ ਦੇ ਉੱਪਰ ਮਿਲਿਆ? ਉਹ ਇਸ ਤੱਥ ਦੇ ਉੱਪਰ ਮਿਲਿਆ ਕਿ ਉਹਨਾਂ ਨੇ ਕਿਹਾ, ਉਹਨਾਂ ਦੀ ਪਟੀਸ਼ਨ ਹੀ ਇਹ ਸੀਗੀ, ਉਹਨਾਂ ਦੀ ਪ੍ਰੇਅਰ ਹੀ ਇਹ ਸੀਗੀ ਕਿ ਜੀ ਮੈਂ ਤਾਂ ਇਹ ਜਿਹੜੀ ਗੱਲ ਕਹੀ ਹੈ, ਇਹ ਨੌ ਅਪ੍ਰੈਲ ਦੇ ਦੈਨਿਕ ਭਾਸਕਰ ਦੇ ਵਿੱਚ ਛਪੀ ਹੋਈ ਸੀਗੀ ਕਿ ਪਚਵੰਜਾ ਗ੍ਰੇਡ ਆਏ ਨੇ, ਪਰ ਗ੍ਰਨੇਡ ਆਏ ਨੇ, ਕੁਝ ਚੱਲ ਗਏ ਤੇ ਕੁਝ ਚੱਲਣੇ ਰਹਿੰਦੇ ਨੇ। ਕਹਿੰਦੇ ਜੀ ਮੈਂ ਤਾਂ ਖਬਰ ਤੋਂ ਪੜ੍ਹ ਕੇ ਮੈਂ ਕਹਤਾ। ਤੇ ਜਦੋਂ ਇਹ ਬਿਆਨ ਦਿੱਤਾ ਸੀਗਾ ਬਾਜਵਾ ਸਾਹਿਬ, ਉਦੋਂ ਕਹਿ ਰਹੇ ਸੀਗੇ ਕਿ ਜੀ ਮੈਂ ਜੀ ਚਾਰ ਵਾਰ ਦਾ ਐਮਐਲਏ ਰਹਿ ਲਿਆ, ਮੈਂ ਲੀਡਰ ਆਫ ਆਪੋਜੀਸ਼ਨ ਆ, ਮੈਂ ਰਾਜ ਸਭਾ ਤੇ ਲੋਕ ਸਭਾ ਦਾ ਮੈਂਬਰ ਵੀ ਰਹਿ ਰਿਹਾ, ਤੇ ਮੇਰੇ ਤਾਂ ਜੀ ਇੰਟੈਲੀਜੈਂਸ ਇਨਪੁਟਸ ਮੇਰੇ ਕੋਲ ਇੰਨੇ ਜ਼ਬਰਦਸਤ ਨੇ ਕਿ ਪੰਜਾਬ ਔਰ ਸੈਂਟਰ ਦੇ ਵਿੱਚ ਵੀ, ਤੇ ਉਹਨਾਂ ਇੰਟੈਲੀਜੈਂਸ ਇਨਪੁਟਸ ਨੇ, ਇਸ ਕਰਕੇ ਮੈਂ ਬੰਦੇ ਦਾ ਨਾਮ ਨਹੀਂ ਦੱਸਦਾ। ਉਹ ਬਾਜਵਾ ਸਾਹਿਬ ਨਾਮ ਦੱਸਣ ਦੀ ਲੋੜ ਹੀ ਉਦੋਂ ਹੀ ਦੱਸ ਦਿੰਦੀ ਵੀ ਦੈਨਿਕ ਭਾਸਕਰ ਹੈ, ਗੱਲ ਹੀ ਮੁੱਕ ਜਾਂਦੀ। ਸੋ ਮੇਰੇ ਕਹਿਣ ਦਾ ਮਤਲਬ ਹੈ ਕਿ ਇੰਨੀ ਹਲਕੇ ਦਰਜੇ ਦੀ ਰਾਜਨੀਤੀ ਮੈਂ ਘੱਟੋ ਘੱਟ ਉਸ ਵਿਅਕਤੀ ਤੋਂ ਜਿਹਨੇ ਸਾਰੀ ਉਮਰ ਰਾਜਨੀਤੀ ਦੇ ਵਿੱਚ ਲਾਈ ਹੋਵੇ, ਇਹ ਮੈਂ ਉਹਨਾਂ ਤੋਂ ਉਮੀਦ ਨਹੀਂ ਰੱਖੀ ਸੀਗੀ। ਸੋ ਇਸੇ ਬਿਆਨ ਦੇ ਉੱਪਰ ਕਿ ਜੀ ਦੈਨਿਕ ਭਾਸਕਰ ਦੀ ਖਬਰ ਸੀਗੀ ਨੌ ਅਪ੍ਰੈਲ ਦੀ, ਕੋਰਟ ਨੇ ਕਹਿਤਾ ਚੱਲ ਠੀਕ ਹੈ, ਕੋਈ ਗੱਲ ਨਹੀਂ, ਤੂੰ ਜੋ ਕਹਿਤਾ ਕਹਿਤਾ, ਪਰ ਅੱਗੇ ਨੂੰ ਨਾ ਬੋਲੀ। ਆਹ ਕੋਰਟ ਦਾ ਕੋਰਟ ਨੇ ਉਹਨਾਂ ਦੇ ਮੂੰਹ ਤੇ ਇੱਕ ਚਪੇੜ ਮਾਰੀ ਹੈ। ਜੇ ਉੱਥੇ ਇਹ ਸਹੀ ਹੁੰਦੇ ਤੇ ਕੋਰਟ ਦੇ ਵਿੱਚ ਕਹਿੰਦੇ ਜੀ ਕਿ ਮੇਰੇ ਕੋਲ ਤਾਂ ਮੇਰੇ ਕੋਲ ਤਾਂ ਰੈਲੇਵੈਂਟ ਇਨਪੁਟਸ ਨੇ, ਮੈਨੂੰ ਤਾਂ ਮੇਰੇ ਕੋਲ ਆਪਣੀ ਇੰਟੈਲੀਜੈਂਸ ਇਨਪੁਟਸ ਨੇ, ਤੇ ਜਾਂ ਤਾਂ ਉੱਥੇ ਨਾਮ ਦੱਸਦੇ ਤੇ ਫਿਰ ਦੇਖਦੇ ਕੋਰਟ ਦਾ ਕੀ ਜਵਾਬ ਆਉਂਦਾ ਇਹਨਾਂ ਨੂੰ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਇਹੋ ਜਿਹੇ
ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਪੰਜਾਬ ਦੇ ਸਾਰੇ ਐਮਐਲਏ ਦੀ ਡਿਊਟੀ ਲੱਗੀ ਹੈ ਮੁੱਖ ਮੰਤਰੀ ਪੰਜਾਬ ਦੇ ਵੱਲੋਂ ਕਿ ਸਾਰੇ ਸਕੂਲਾਂ ਵਿੱਚ ਜਾ ਕੇ ਨਵੀਂ ਸਿੱਖਿਆ ਕ੍ਰਾਂਤੀ ਦਾ ਜਿਹੜਾ ਤੁਸੀਂ ਪ੍ਰਸਾਰ ਕਰਨਾ ਹੈ, ਲੋਕਾਂ ਨੂੰ ਜਾਗਰੂਕ ਕਰਨਾ, ਕਿਸੇ ਨਵੀਂ ਨਵੀਂ ਸਿੱਖਿਆ ਕ੍ਰਾਂਤੀ ਜਿਹੜੀ ਹੈ ਉਹ ਲੈ ਕੇ ਆਂਦੀ ਹੈ, ਤਾਂ ਉਸ ਦੇ ਵਿੱਚ ਵੱਖ-ਵੱਖ ਐਮਐਲਏ ਆਪਦੀ ਆਪਦੀ ਕੌਂਸਟੀਚੁਐਂਸੀ ਦੇ ਵਿੱਚ ਜਾ ਰਹੇ ਨੇ, ਤਾਂ ਉਹਨਾਂ ਨੂੰ ਕਿਸਾਨਾਂ ਦੇ ਵੱਲੋਂ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ। ਦੱਸਦੀ ਜਿਵੇਂ ਕੱਲ ਮਲੇਰਕੋਟਲਾ ਦੇ ਐਮਐਲਏ ਡਾਕਟਰ ਜਮੀਲੁਰ ਰਹਿਮਾਨ ਜਿਹੜੇ ਨੇ, ਉਹਨਾਂ ਨੂੰ ਫਰਵਾਲੀ ਦੇ ਵਿੱਚ ਕਿਸਾਨਾਂ ਦੇ ਵੱਲੋਂ ਘੇਰ ਲਿਆ ਗਿਆ ਤੇ ਉਹਨਾਂ ਤੋਂ ਸਵਾਲ ਪੁੱਛੇ ਗਏ। ਉਹ ਸਵਾਲ ਕੁਝ ਜਵਾਬ ਉਹਨਾਂ ਨੇ ਦੇ ਦਿੱਤੇ ਤੇ ਕਈ ਸਵਾਲਾਂ ਤੋਂ ਭੱਜਦੇ ਦਿਖਾਈ ਦਿੱਤੇ। ਤਾਂ ਉਸੇ ਤਰ੍ਹਾਂ ਕਿ ਨੀਂਹ ਪੱਥਰਾਂ ਦੇ ਉੱਤੇ ਤੁਸੀਂ ਪਹਿਲਾਂ ਕਹਿੰਦੇ ਸੀ ਕਿ ਅਸੀਂ ਮਜ਼ਦੂਰਾਂ ਦਾ ਨਾਮ ਲਿਖਿਆ ਕਰਾਂਗੇ, ਹੁਣ ਤੁਸੀਂ ਆਪਦਾ ਨਾਮ ਲਿਖਦੇ ਹੋ, ਸਿੱਖਿਆ ਮੰਤਰੀ ਦਾ ਨਾਮ ਲਿਖਦੇ ਹੋ, ਭਗਵੰਤ ਸਿੰਘ ਮਾਨ ਦਾ ਨਾਮ ਲਿਖਦੇ ਹੋ। ਇਸ ਤਰ੍ਹਾਂ ਦੇ ਸਵਾਲ ਕਿਸਾਨਾਂ ਦੇ ਵੱਲੋਂ ਕੀਤੇ ਗਏ ਨੇ। ਪਰ ਵੱਡੀ ਖਬਰ ਇਸ ਦੇ ਵਿੱਚ ਇਹ ਸਾਹਮਣੇ ਆ ਰਹੀ ਹੈ ਕਿ ਜਿਹੜੇ ਵਿਧਾਨ ਸਭਾ ਦੇ ਸਪੀਕਰ ਨੇ ਕੁਲਤਾਰ ਸਿੰਘ ਸੰਧਵਾਂ, ਉਹਨਾਂ ਦਾ ਵਿਰੋਧ ਹੋਇਆ। ਉਹ ਕਿਸੇ ਪਿੰਡ ਦੇ ਸਕੂਲ ਵਿੱਚ ਪਹੁੰਚੇ ਸੀ, ਉੱਥੇ ਕਿਸਾਨਾਂ ਦੇ ਵੱਲੋਂ ਉਹਨਾਂ ਨੂੰ ਘੇਰ ਲਿਆ ਗਿਆ ਤੇ ਉਸ ਤੋਂ ਬਾਅਦ ਲਗਾਤਾਰ ਬਹਿਸ ਹੁੰਦੀ ਰਹੀ। ਤਾਂ ਕੁਲਤਾਰ ਸਿੰਘ ਸੰਧਵਾਂ ਨੇ ਕਿਹਾ ਕਿ ਇਸ ਤਰ੍ਹਾਂ ਡਰਾਮੇ ਜਾਂ ਬਹਿਸ ਕਰਨਾ ਕੁਝ ਨਹੀਂ ਹੋਏਗਾ, ਤੁਸੀਂ ਆਓ ਆਪਾਂ ਇੱਕ ਕਮਰੇ ਵਿੱਚ ਬੈਠਦੇ ਹਾਂ, ਕਮਰੇ ਵਿੱਚ ਬੈਠ ਕੇ ਗੱਲਬਾਤ ਕਰਦੇ ਹਾਂ। ਪਰ ਕਿਸਾਨਾਂ ਨੇ ਕਮਰੇ ਵਿੱਚ ਬੈਠ ਕੇ ਗੱਲਬਾਤ ਕਰਨ ਤੋਂ ਕੋਰੀ ਨਾ ਕਰ ਦਿੱਤੀ। ਤਾਂ ਕੁਲਤਾਰ ਸਿੰਘ ਸੰਧਵਾਂ ਨੇ ਬਿਆਨ ਦਿੱਤਾ ਕਿ ਮੈਨੂੰ ਬੇਵਜ੍ਹਾ ਪਰੇਸ਼ਾਨ ਕੀਤਾ ਜਾ ਰਿਹਾ ਹੈ, ਜੇਕਰ ਕੋਈ ਗੱਲ ਹੈ, ਉਹਨਾਂ ਨੂੰ ਕੋਈ ਸੋਲੂਸ਼ਨ ਚਾਹੀਦਾ ਤਾਂ ਇੱਕ ਕਮਰੇ ਦੇ ਵਿੱਚ ਬੈਠ ਕੇ ਹੱਲ ਹੋ ਸਕਦਾ ਹੈ, ਟੇਬਲ ਟਾਕ ਤੇ ਗੱਲ ਕ- ਕਰ ਸਕਦੇ ਹਾਂ, ਪਰ ਕਿਸਾਨਾਂ ਵੱਲੋਂ ਕੋਰੀ ਨਾ ਕਰ ਦਿੱਤੀ ਕਿ ਉਹਨਾਂ ਨੇ ਕਿਹਾ ਕਿ ਤੁਸੀਂ ਆਪਦੇ ਵਾਅਦੇ ਤੋਂ ਨਹੀਂ ਅ, ਖਰੇ ਉਤਰੇ, ਤੁਸੀਂ ਵਾਅਦੇ ਆਪਦੇ ਪੂਰੇ ਨਹੀਂ ਕੀਤੇ। ਹੁਣ ਸਕੂਲਾਂ ਦੇ ਵਿੱਚ ਆ ਕੇ ਪੁਰਾਣੀਆਂ ਕੰਧਾਂ ਦਾ ਤੁਸੀਂ ਉਦਘਾਟਨ ਕਰ ਰਹੇ ਹੋ, ਜਿਹੜੀਆਂ ਪਹਿਲਾਂ ਤਿੰਨ ਤਿੰਨ ਚਾਰ ਚਾਰ ਸਾਲ ਤੋਂ ਪਹਿਲਾਂ ਤੋਂ ਬਣੀਆਂ ਹੋਈਆਂ ਨੇ। ਇਸ ਤਰ੍ਹਾਂ ਦਾ ਜਿਹੜਾ ਮਾਮਲੇ ਨੇ ਉਹ ਪੰਜਾਬ ਦੇ ਵਿੱਚ ਆ ਰਹੇ ਨੇ। ਵੱਖ-ਵੱਖ ਐਮਐਲਏ ਦਾ ਵੱਖ-ਵੱਖ ਥਾਵਾਂ ਤੇ ਵਿਰੋਧ ਕੀਤਾ ਜਾ ਰਿਹਾ। ਸਨੀ ਦਿਓਲ ਦੀ ਨਵੀਂ ਫਿਲਮ ਜਿਹੜੀ ਆਈ ਹੈ ਜਾਟ, ਉਸ ਦਾ ਹੁਣ ਵਿਰੋਧ ਹੋਣਾ ਸ਼ੁਰੂ ਹੋ ਗਿਆ। ਦੱਸ ਦਈਏ ਕਿ ਸਟਾਰ ਕਾਸਟ ਦੇ ਵਿੱਚ ਰਣਦੀਪ ਹੁੱਡਾ ਅਹਿਮ ਭੂਮਿਕਾ ਵਿੱਚ ਵੀ ਨੇ, ਵਿਲਨ ਦੀ ਭੂਮਿਕਾ ਨਿਭਾ ਰਹੇ ਨੇ ਤੇ ਹੀਰੋ ਦੀ ਭੂਮਿਕਾ ਸਨੀ ਦਿਓਲ ਨਿਭਾ ਰਹੇ ਨੇ ਤੇ ਬਾਕੀ ਹੋਰ ਜਿਹੜੀ ਸਟਾਰ ਕਾਸਟ ਹੈ ਉਹ ਸਾਰੇ ਸ਼ਾਮਲ ਹੈ। ਇਸ ਵਿੱਚ ਇੱਕ ਸੀਨ ਆਉਂਦਾ ਜਿੱਥੇ ਰਣਦੀਪ ਹੁੱਡਾ ਜੀਸਸ ਕ੍ਰਾਈਸਟ ਦੀ ਮੂਰਤੀ ਦੇ ਅੱਗੇ ਖੜੇ ਹੋ ਕੇ ਲੋਕਾਂ ਨੂੰ ਡਰਾਉਂਦੇ ਨੇ। ਉੱਥੇ ਚਰਚ ਦਾ ਸੀਨ ਹੈ। ਉਹ ਸੀਨ ਨੂੰ ਲੈ ਕੇ ਲੋਕਾਂ ਦੀਆਂ ਭਾਵਨਾਵਾਂ ਆਹਤ ਹੋਈਆਂ ਨੇ, ਲੋਕਾਂ ਨੇ ਉਸ ਦਾ ਵਿਰੋਧ ਕੀਤਾ। ਜਲੰਧਰ ਦੇ ਵਿੱਚ ਇਹ by name producer, director Sunny Deol, Randeep Hooda ਤੇ ਕਈਆਂ ਦੇ ਹੋਰ ਕੇਸ ਦਰਜ ਕਰਵਾਇਆ ਗਿਆ, ਐਫ ਆਈ ਆਰ ਦਰਜ ਕਰਵਾਈ ਗਈ ਹੈ ਕਿ ਸਾਡੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਈ ਗਈ ਹੈ। ਫਿਲਮ ਫਿਲਹਾਲ ਦਸ ਮਈ ਨੂੰ ਰਿਲੀਜ਼ ਹੋ ਗਈ ਸੀ, ਥੀਏਟਰਸ ਦੇ ਵਿੱਚ ਫਿਲਮ ਲਗਾਤਾਰ ਚੱਲ ਰਹੀ ਹੈ, ਪਰ ਪਹਿਲਾਂ ਫਿਲਮਿੰਗ ਤੋਂ ਇਸ ਤਰ੍ਹਾਂ ਦਾ ਕੋਈ ਗੱਲ ਸਾਹਮਣੇ ਨਹੀਂ ਆਈ ਸੀ। ਜਿਸ ਤਰ੍ਹਾਂ ਅਕਾਲ ਮੂਵੀ ਜਿਹੜੀ ਗਿੱਪੀ ਗਰੇਵਾਲ ਦੀ ਸੀ, ਉਸ ਤੋਂ ਪਹਿਲਾਂ ਹੀ ਵਿਵਾਦਾਂ ਦੇ ਵਿੱਚ ਆ ਗਈ ਸੀ ਤੇ ਪਰ ਵਿਵਾਦ ਕਿਤੇ ਨਾ ਕਿਤੇ ਗਿੱਪੀ ਗਰੇਵਾਲ ਉਹਨਾਂ ਨੇ ਸੁਲਝਾ ਲਏ, ਕਿਉਂਕਿ ਲਗਾਤਾਰ ਨਿਹੰਗ ਸਿੰਘ ਜਥੇਬੰਦੀਆਂ ਦੇ ਵੱਲੋਂ ਜਾ ਕੇ ਫਿਲਮ ਦੇਖੀ ਗਈ, ਉਸ ਤੋਂ ਬਾਅਦ ਮੀਡੀਆ ਨੂੰ ਆ ਕੇ ਬਿਆਨ ਦਿੱਤੇ ਗਏ ਤਾਂ ਲੋਕਾਂ ਦੇ ਵਿੱਚ ਕਨਸੈਪਟ ਸਾਫ਼ ਹੁੰਦਾ ਗਿਆ ਕਿ ਫਿਲਮ ਦੇ ਵਿੱਚ ਕੁਝ ਵੀ ਆਪੱਤੀਜਨਕ ਨਹੀਂ ਹੈ। ਪਰ ਜਿਹੜੀ ਫਿਲਮ ਜਾਟ ਹੈ ਸਨੀ ਦਿਓਲ ਦੀ, ਉਹਦੇ ਵਿੱਚ ਆਪੱਤੀਜਨਕ ਸੀਨ ਲੋਕਾਂ ਦੇ ਵੱਲੋਂ ਦ- ਕਿਹਾ ਗਿਆ ਕਿ ਪਾਏ ਗਏ ਨੇ, ਜਿਨ੍ਹਾਂ ਦੇ ਨਾਲ ਧਾਰਮਿਕ ਭਾਵਨਾਵਾਂ ਆਹਤ ਹੋਈਆਂ ਨੇ। ਕ੍ਰਿਸਚੀਅਨ ਭਾਈਚਾਰੇ ਦਾ ਇਹ ਵਿਰੋਧ ਹੈਗਾ। ਜਲੰਧਰ ਦੇ ਵਿੱਚ ਬਾਈ ਨੇਮ ਜਿਹੜੀ ਹੈ ਉਹ ਐਫ ਆਈ ਆਰ ਦਰਜ ਕਰਵਾਈ ਗਈ ਹੈ। ਦੇਖਣਾ ਹੋਏਗਾ ਕਿ ਇਸ ਦੇ ਉੱਤੇ ਕੀ ਕਾਰਵਾਈ ਹੁੰਦੀ ਹੈ। ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪੁਲਿਸ ਦੇ ਵੱਲੋਂ ਇੱਕ ਵੱਡਾ ਜਿਹੜਾ ਹੈ ਫੈਸਲਾ ਲਿਆ ਗਿਆ ਹੈ ਕਿ ਗੁਰਦੁਆਰਾ ਹੋਵੇ, ਚਾਹੇ ਮਸਜਿਦ ਹੋਵੇ, ਚਾਹੇ ਗਿਰਜਾਘਰ ਹੋਵੇ, ਚਾਹੇ ਮਸਜਿਦ ਹੋਵੇ, ਉਸ ਦੇ ਵਿੱਚ ਇੱਕ ਮਿਆਰ ਰੱਖਿਆ ਰੱਖਿਆ ਜਾਏਗਾ, ਇੱਕ ਮਾਪਦੰਡ ਹੋਏਗਾ, ਉਸ ਤੋਂ ਉੱਚੀ ਜਿਹੜਾ ਲਾਊਡ ਸਪੀਕਰ ਨਹੀਂ ਚੱਲੇਗਾ। ਭਾਵੇਂ ਵਿਆਹ ਦਾ ਸਮਾਗਮ ਹੋਵੇ, ਭਾਵੇਂ ਕੋਈ ਹੋਰ ਸਮਾਗਮ ਹੋਵੇ ਜਾਂ ਕੋਈ ਹੋਰ ਧਾਰਮਿਕ ਜਗ੍ਹਾ ਹੋਵੇ, ਉੱਥੇ ਹੁਣ ਜਿਹੜਾ ਹੈ ਜਿਹੜਾ ਇਹ ਚੀਜ਼ ਹੈ ਉਹ ਨਹੀਂ ਚੱਲੇਗੀ। ਕੋਈ ਸਾਊਂਡ ਉੱਤੇ ਨੀਤੀ ਜਿਹੜੀ ਹੈ ਉਹ ਵੱਡੀ ਕੀਤੀ ਜਾ ਰਹੀ ਹੈ। ਜਿਹੜਾ ਨੋਇਜ਼ ਪੋਲਿਊਸ਼ਨ ਹੈ ਉਸ ਨੂੰ ਘਟਾਉਣ ਦੀ ਕੋਸ਼ਿਸ਼ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਗੁਰਦੁਆਰਾ ਸਾਹਿਬ ਹੋਵੇ, ਮਸਜਿਦ ਹੋਵੇ, ਗਿਰਜਾ ਘਰ ਹੋਵੇ ਜਾਂ ਮੰਦਿਰ ਹੋਵੇ, ਕੋਈ ਵਿਆਹ ਸਮਾਗਮ ਹੋਵੇ, ਕੋਈ ਹੋਰ ਧਾਰਮਿਕ ਸਮਾਗਮ ਹੋਵੇ, ਉਸ ਦੇ ਵਿੱਚ ਇੱਕ ਮਾਪਦੰਡ ਤੈਅ ਹੋਏਗਾ ਕਿ ਇੰਨੀ ਤੀਬਰਤਾ ਦੇ ਨਾਲ ਜਿਹੜਾ ਹੈ ਲਾਊਡ ਸਪੀਕਰ ਚਲਾਇਆ ਜਾਏਗਾ। ਹੁਣ ਜਿਹੜੇ ਟੈਂਟ ਹਾਊਸ ਨੇ ਜਾਂ ਕਹਿ ਲਈਏ ਕਿ ਡੀਜੇ ਵਾਲੇ ਨੇ ਜਾਂ ਕਹਿ ਲਈਏ ਸਾਊਂਡ ਵਾਲੇ ਨੇ, ਉਹਨਾਂ ਨੂੰ ਵੀ ਹਦਾਇਤਾਂ ਪੁਲਿਸ ਦੇ ਵੱਲੋਂ ਦ- ਅ, ਜਾਰੀ ਕਰ ਦਿੱਤੀਆਂ ਗਈਆਂ। ਦੱਸ ਦਈਏ ਕਿ ਇਹ ਜਿਹੜੀ ਗ- ਗੱਲ ਹੈ, ਇਹ ਦਿੱਲੀ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ। ਦਿੱਲੀ ਸਰਕਾਰ ਦੇ ਵੱਲੋਂ ਇਹ ਜਿਹੜੀ ਚੀਜ਼ ਹੈ ਲਾਗੂ ਕਰਵਾਈ ਗਈ ਹੈ। ਨਵੀਂ ਨੋਇਸ ਪੋਲਿਊਸ਼ਨ ਨੀਤੀ ਦੇ ਤਹਿਤ ਇਹ ਜਿਹੜੀ ਹੈ ਨੀਤੀ ਅਪਣਾਈ ਗਈ ਹੈ ਕਿ ਧਾਰਮਿਕ ਸਥਾਨ ਹੋਣ, ਚਾਹੇ ਵਿਆਹ ਸਮਾਗਮ ਹੋਵੇ, ਕੋਈ ਹੋਰ ਸਮਾਗਮ ਹੋਵੇ, ਉੱਥੇ ਇਹ ਲਾਊਡ ਸਪੀਕਰ ਜਿਹੜੇ ਨੇ ਉਹ ਇੱਕ ਨਿਰਧਾਰਿਤ ਮਾਪਦੰਡਾਂ ਦੇ ਉੱਪਰ ਚੱਲਣਗੇ। ਤੇ ਲਾਊਡ ਸਪੀਕਰ ਵਾਲਿਆਂ ਨੂੰ ਵੀ, ਜੇ ਚਾਹੇ ਉਹ ਡੀਜੇ ਵਾਲੇ ਹੋਣ, ਟੈਂਟ ਹਾਊਸ ਵਾਲੇ ਹੋਣ ਜਾਂ ਸਾਊਂਡ ਵਾਲੇ ਹੋਣ, ਉਹਨਾਂ ਨੂੰ ਵੀ ਇਹ ਜਿਹੜੀ ਹੈ ਦਿਸ਼ਾ ਨਿਰਦੇਸ਼ ਨੇ ਜਾਰੀ ਪੁਲਿਸ ਦੇ ਵੱਲੋਂ ਕਰ ਦਿੱਤੇ ਗਏ ਨੇ।